ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਆਪਾਂ ਨਾ ਖੜੇ ਹਾਂ ਅੱਜ ਭਵਾਨੀਗੜ੍ਹ। ਆਹ ਜਿਹੜਾ ਰਸਤਾ ਆਉਂਦਾ ਨਾ ਇਹ ਕਾਕੜੇ ਪਿੰਡ ਤੋਂ ਜਿਹੜਾ ਭਵਾਨੀਗੜ੍ਹ ਨੂੰ ਆਉਂਦਾ, ਉੱਥੇ ਨਾ ਇੱਕ ਦੁਕਾਨ ਆ ਮੁੰਡੇ ਦੀ ਯਾਰ। ਪਛਾਣਦੇ ਤੁਸੀਂ ਸਾਰੇ ਹੋਵੋਗੇ ਮੁੰਡੇ ਨੂੰ, ਬੰਬੇ ਸਟੀਲ ਹਨਾ। ਮੁੰਡਾ ਉਹ ਕਬੱਡੀ ਦੇ ਵਿੱਚ ਵੀ ਬਹੁਤ ਰਿਲੇਟਡ ਆ ਹਨਾ, ਕਬੱਡੀ ਨਾਲ ਜੁੜਿਆ ਹੋਇਆ। ਜੇ ਮੈਂ ਦੱਸਾਂ, ਉਹ ਕਬੱਡੀ ਦਾ ਕਮੈਂਟੇਟਰ ਆ। ਤੁਸੀਂ ਦੇਖੋ ਵੀ ਉਹਨਾਂ ਆਪਣੀ ਦੁਕਾਨ ਕਬੱਡੀ ਨਾਲ ਜੁੜਿਆ ਹੋਇਆ, ਜਦੋਂ ਕਬੱਡੀ ਦੇ ਮੈਚ ਵੀ ਬੋਲਦਾ, ਪਰ ਉਹ ਆਪਣੀ ਮਿਹਨਤ ਵੀ ਕਰਦਾ।
ਗੱਡੀ ਦੀ ਚੋਰੀ ਵੀ ਬਾਕੀ ਆ ਉਸਤਾਦ।
ਉਹਨੇ ਦੁਕਾਨ ਕਰੀ ਆ ਸਟਰ ਸਟੀਲ ਦੀ। ਆ ਦੇਖੋ ਉਹਦਾ ਕੰਮ ਕਰਿਆ ਹੋਇਆ, ਮੈਂ ਤੁਹਾਨੂੰ ਦਿਖਾਉਣਾ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਉਹ ਕਮੈਂਟਰੀ ਦੇ ਨਾਲ ਬਾਈ ਉਹ ਕੰਮ ਵੀ ਕਰਦਾ, ਕਿਉਂਕਿ ਆਪਣੇ ਜੋ ਕਬੱਡੀ ਨਾਲ ਜੁੜੇ ਹੋਏ ਨੇ ਸਾਰੇ ਨਾ ਵੀਰ, ਉਹ ਕੰਮਕਾਰ ਵਾਲੇ ਵੀਰ ਨੇ, ਆਪਣਾ ਆਪਣੇ ਕੰਮਕਾਰ ਕਰਦੇ ਆ ਹਨਾ। ਆ ਦੇਖੋ ਸਟੀਲ ਦਾ ਕੰਮ ਆ ਸਾਰਾ ਬਾਈ ਦਾ। ਤੇਰਾ ਤੁਸੀਂ ਫੋਟੋ ਲੱਗੀ ਦੇਖੋ, ਇਹ ਲੱਗੀ ਵਾ ਬਾਲੂ ਝਨੇੜੀ ਦੀ। ਮੈਂ ਦੱਸਦਾ ਵੀ ਉਹ ਬੰਦਾ ਕੌਣ ਆ, ਮੈਂ ਤੁਹਾਨੂੰ ਬੰਦਾ ਵੀ ਮਿਲਾਉਂਗਾ। ਤੇ ਬੰਬੇ ਸਟੀਲ, ਸਿਰਫ ਤੇ ਸਟੀਲ ਦਾ ਕੰਮ ਕੀਤਾ। ਲੈ ਵੀ ਦੁਕਾਨ ਦੇ ਵਿੱਚ ਗੈਸ ਕਰੋ, ਇਹ ਆ ਬੈਠਾ ਬੰਦਾ ਪਛਾਣੋ। ਸੌਂਕੀ ਕਿਵੇਂ ਆ?
ਹਾਂ ਯਾਰ, ਕੀ ਸੀਨ ਆ?
ਕਿਵੇਂ ਆ ਝੋਟਿਆ?
ਵਧੀਆ ਵਧੀਆ, ਕਿੱਦਾਂ ਬੰਦਾ ਕਾਰਵਾਈ ਪਾਉਂਦਾ ਬਹੁਤ ਕੰਮ ਕਰਦਾ।
ਬਸ ਕਾਰਵਾਈ ਤੇ ਮੈਕ ਲਾ ਮਾੜਾ ਜਿਹਾ। ਚਲਾਤਾ ਮੈਕ, ਦੇਖੀ ਚੱਲਦਾ? ਹਾਂ ਚਲਾ ਮੈਕ ਲਾ। ਹੋਰ ਬਰਜੌਂਕੀ ਲੋਟ ਹੈ?
ਵਧੀਆ ਯਾਰ, ਵਧੀਆ ਵਧੀਆ। ਹਾਂ, ਕਿਹੜਾ ਕੰਮ ਪੂਰਾ ਕਰ ਸੀਨ ਪੂਰੇ ਕੈੜੇ ਨੇ, ਮੈਂ ਲਾਕਡਾਊਨ ਲਾ ਰੱਖਿਆ।
ਕੀ ਸੀ ਨੇ ਕਿਵੇਂ ਕੰਮ ਕਰ?
ਕੰਮ ਕਰ ਵਧੀਆ, ਖੰਡ ਵਧੀਆ, ਓਕੇ ਆ।
ਕਦੋਂ ਕਰੀਏ ਦੁਕਾਨ ਇਹ?
ਹੋ ਗਿਆ ਇਹ ਖਾਸਾ ਟਾਈਮ ਹੋ ਗਿਆ ਕਰੇ ਨੂੰ, ਪਰ ਹੁਣ ਥੋੜਾ ਜਿਹਾ ਜ਼ਿਆਦਾ ਹੀ ਫੋਕਸ ਕਰਿਆ।
ਕਿਉਂ?
ਕਿਉਂ ਫਿਰ ਹੁਣ ਕੰਮ ਕਾਰ ਬਣਾਇਆ ਬਣੀ ਕੋਈ ਯਾਰ।
ਗੱਲਬਾਤ ਨਾ ਕਰ, ਪਹਿਲਾਂ ਮੈਂ ਦੁ- ਦੁਕਾਨ ਦਿਖਾਉਣਾ ਯਾਰ ਬਾਈ ਦਾ। ਦੇਖੋ ਜੇ ਕਮੈਂਟਰੀ ਵੀ ਕਰਦਾ ਬਾਈ, ਕਮੈਂਟਰੀ ਬਹੁਤ ਸੋਹਣੀ ਕਰਦਾ ਬਾਈ। ਬਾਈ ਦੀ ਜਿਹੜੇ ਟਰੋਫੀਆਂ ਨੇ ਉਹ ਆ ਪਈਆਂ ਨੇ, ਮੈਂ ਤਾਂ ਪੁੱਤ ਘਰੇ ਵੀ ਨਹੀਂ ਲੈ ਜਾਂਦਾ। ਸਭ ਕੀ ਘਰੇ ਕਿਉਂ ਨਹੀਂ ਜਾਂਦਾ ਟਰੋਫੀਆਂ ਇਹ?
ਬਸ ਆ ਉਹ ਜਦੋਂ ਦੀ ਦੁਕਾਨ ਕਰੀ ਉਦੋਂ ਬਾਅਦ ਝੋਰੇ ਨੇ ਅੱਧੀਆਂ ਉਧਰਲੀ ਦੁਕਾਨ 'ਚ ਨੇ, ਤੇ ਬਾਕੀ ਘਰੇ ਸਾਂਭ ਕੇ ਰੱਖਦੀ।
ਅੱਛਾ।
ਤੇਰੀ ਭਰਜਾਈ ਕਿਨੇ ਬੈੱਡ ਭਰਤਾ, ਕਹਿੰਦੀ ਹੁਣ ਤਾਂ ਕੋਠੀ ਪਾ ਦੇ ਉਹਦੀ, ਜਿਹੜਾ ਮੂਹਰੇ ਡਰਾਇੰਗ ਰੂਮ ਬਣਾਵਾਂਗੇ ਉਹ ਚ ਲਾਵਾਂਗੇ।
ਇਹ ਜਿਹੜੇ ਮੁੰਡੇ ਆ ਸਾਰੇ ਨਾਲ ਦੇ ਕੰਮ ਕਰਦੇ ਆ?
ਇਹ ਭਾਈ ਨੇ ਆਪਣੇ ਕੰਮ ਨਹੀਂ ਕਰਦੇ, ਬਸ ਭਾਈ ਨੇ ਆਪਣੇ ਨੂੰ ਜੀ ਲੱਗਿਆ ਰਹਿੰਦਾ।
ਅੱਛਾ।
ਹਾਂ, ਕੰਮ ਸਾਰਿਆਂ ਨੂੰ ਆਉਂਦਾ।
ਹਾਂ,
ਹਾਂ, ਭਾਈ ਨੇ ਆਪਣੇ ਓਕੇ ਰਿਪੋਰਟ।
ਕਿਵੇਂ ਫਿਰ ਕੰਮ ਕਰ?
ਕੰਮ ਕਰ ਵਧੀਆ ਖੰਡ ਐਨ ਓਕੇ ਨਜ਼ਾਰੇ ਨੇ ਪੂਰੇ।
ਕਬੱਡੀ ਛੱਡੀ ਤਾਂ ਨਹੀਂ ਬੋਲਣਾ
ਨਾ ਉਧਰ ਊਂ ਘੱਟ ਵੱਧ ਸ਼ੌਂਕ ਜਿਹਾ ਪੂਰਾ ਕਰਿਆ ਹੋਣਾ ਉਧਰ ਯਾਰ, ਤੌਲੀਆ ਮਾਰਨਾ ਬੜਾ ਔਖਾ ਲੱਗਦਾ।
ਕਿਉਂ?
ਔਰ ਔਖਾ ਕੰਮ ਉਧਰ ਤਾਂ ਕਿੱਥੇ ਨਾਮ ਜਪਿਆ ਜਾਂਦਾ ਆਪਾਂ ਤੋਂ। ਆਪਾਂ ਤਾਂ ਕਿਰਤੀ ਬੰਦੇ ਆ, ਲਾਰਾਂ ਦੇ ਜਵਾਕ ਆ, ਸੱਟ ਕੈੜੀ ਮਾਰ ਦਿੰਦੇ ਆ ਫਿਰ।
ਇਹ ਕਿਵੇਂ ਸੋਚਿਆ ਯਾਰ ਵੀ ਤੂੰ ਕਮੈਂਟਰੀ ਨਾਲ ਨਾਲ ਜਿਵੇਂ ਸਾਈਡ ਬਿਜ਼ਨਸ ਕੀਤਾ, ਕਿਵੇਂ ਸੋਚਿਆ ਮੈਂ ਇਹ ਜੀ?
ਬ- ਬਸ ਸਤਾਈ ਸਰਕਲ ਹੋ ਜਾਂਦਾ, ਮਿੱਤਰ ਪਿਆਰੇ ਆਪਣੇ ਹੁਣ ਆਪਾਂ ਨੂੰ ਦੇਖ ਕੇ ਪਤਾ ਲੱਗਦਾ ਰਹਿੰਦਾ। ਹੁਣ ਮੇਰਾ ਯਾਰ ਆ ਬਾਲੂ, ਤੈਨੂੰ ਪਤਾ ਹੀ ਹੈ ਜ਼ਿੰਦਗੀ ਦਾ ਆਪਣਾ ਘੈਂਟ ਭਰਾ, ਜਿਗਰ ਦਾ ਟੋਟਾ। ਹੁਣ ਸਾਲਾ ਚੰਗੇ ਟਾਈਮ ਹਰੇਕ ਬੰਦਾ ਲਵੇ ਲਾ ਕੇ ਕੰਮ ਕੱਢ ਲੈਂਦਾ, ਜਦੋਂ ਮਾੜਾ ਟਾਈਮ ਆ ਜਾਂਦਾ ਫਿਰ ਪਾਸਾ ਸਾਲੀ ਦੁਨੀਆ ਪਤਾ ਨੀ ਕਾਹਤੋਂ ਵੱਟ ਲੈਂਦੀ ਆ। ਫਿਰ ਹਾਂ, ਇਹਦਾ ਜਿਗਰ ਦਾ, ਇਹਦਾ ਦਿਲ ਛਾਂ ਨਾਲ ਧੜਕਦਾ ਆਪਣਾ ਭਾਈ ਆ।
ਭਾਈ ਇਹ ਫੋਟੋ ਲਾਈ ਆ ਬਾਲੂ ਦੀ।
ਤੇ ਫਿਰ ਮੈਂ ਸੋਚਿਆ ਮੈਂ ਸ਼ੌਂਕ ਭਲ ਕੰਮ ਸਿੱਖ ਕੇ ਨਾਲੇ ਤਾਂ ਆਪਾਂ ਮਨ ਦੇ ਚਾਅ ਪੂਰੇ ਕਰ ਸਕਦੇ ਹਾਂ। ਹੁਣ ਕਿਹੜਾ ਯਾਰ ਲੋਕਾਂ ਦੇ ਹਾੜੇ ਕੱਢੇ, ਬੜੇ ਬੜੇ ਕਮੈਂਟਰਾਂ ਦਾ ਬੁਰਾ ਹਾਲ ਦੇਖਿਆ ਮੈਨੇ ਟੂਰਨਾਮੈਂਟਾਂ ਦੇ, ਹੱਥ ਨੇ ਪੈਸਿਆਂ ਨੂੰ ਹਾੜੇ ਕੱਢਦੇ ਫਿਰੀ ਜਾਂਦੇ ਨੇ, ਫਿੱਟੇ ਮੂੰਹ ਆ ਯਾਰ ਐਸੇ ਕੰਮ ਕਰਦੇ। ਹੁਣ ਆਪਾਂ ਜਿੱਥੇ ਜਾਈਦਾ ਵੀਰੇ ਬਿਨ ਪੈਸਿਆਂ ਤੋਂ ਜਾਈਦਾ, ਪੰਜ ਸੱਤ ਹਜ਼ਾਰ ਪਿੰਡ ਤੇ ਲਾ ਕੇ ਜਾਈਦਾ, ਉਹ ਕਿਵੇਂ ਲੱਗਦਾ ਕੰਮ ਕਰਕੇ? ਕੰਮ ਕਰਦੇ ਆ, ਢੋਲੇ ਦੀਆਂ ਲਾਉਣੇ ਆ, ਭਾਈ ਮਿਲੇ ਹੋਏ ਨੇ ਆਪਾਂ ਨੂੰ ਵਧੀਆ ਨਾਲ ਆਪਣੇ ਯਾਰ, ਬਸ ਆਠੇ ਪਾਉਂਦੀ ਆ ਕਾਟੋ, ਖਾਣ ਪਾਣੀ ਦਾ ਖਾਣਾ ਓਕੇ ਰਿਪੋਰਟ।
ਯਾਰ ਮੈਨੂੰ ਬਹੁਤ ਬੰਦੇ ਕਮੈਂਟ ਕਰਦੇ ਜਦੋਂ ਤੂੰ ਬੋਲਦਾ ਵੀ ਬਾਬੇ ਬੰਦਾ ਕੌਣ ਆ ਇਹ?
ਬਸ ਇਹੀ ਹੈ, ਤੈਨੂੰ ਪਤਾ ਹੀ ਆ ਉਸਤਾਦ।
ਕਿਰਪਾ ਤੇਰੇ ਤੇ ਭਗਵਾਨ ਦੀ, ਤੇਰੇ ਤੇ ਮਿਹਰ ਆ ਤੇਰੇ ਤੇ।
ਹਾਂ, ਭਗਵਾਨ ਦੀ ਨਾ ਠੀਕ ਹੈ ਉਸਤਾਦ, ਬੇਬੇ ਦੀ ਦੁਆਵਾਂ ਕਰ।
ਸੀਜ਼ਨ ਦਾ ਲਾਵੇਂਗਾ ਕਬੱਡੀ ਦਾ?
ਹਾਂ, ਐਤਕੀ ਬਣਿਆ ਹੋਇਆ ਯਾਰ ਗਾੜੀ ਆਪਣੇ ਟਿਕਣ ਨਹੀਂ ਦਿੰਦੇ ਮੈਨੂੰ, ਕਹਿੰਦੇ ਉਸਤਾਦ ਅਸੀਂ ਆਪੇ ਸਾਂਭਾਂਗੇ ਕੰਮ। ਬਾਲੂ ਆਪਣਾ ਯਾਰ, ਹੋਰ ਵੀ ਤਿੰਨ ਚਾਰ ਊਂ ਤਾਂ ਵਿੱਚ ਵਿੱਚ ਬੰਦੇ ਮੈਨੂੰ ਕਹਿ ਵੀ ਦਿੰਦੇ ਨੇ ਵੀ ਉਸਤਾਦ ਤੇਰੇ ਵੱਸ ਦੀ ਗੱਲ ਨਹੀਂ ਹੈਗੀ ਵੀ ਤੂੰ ਛੱਡ ਕਮੈਂਟਰੀ ਵਾਲਾ ਸਿਸਟਮ।
ਹਾਂ।
ਪਰ ਮਨਜੀਤ ਨਾਗਰ ਵੀ ਆਪਣੇ ਭਾਈ ਕਹਿੰਦੇ ਜਿਹੜੇ ਫੱਫਾ ਲਾਉਂਦੇ ਨੇ ਸਭ ਦੀ ਚੀਕ ਪਵਾ ਦਾਂਗੇ ਸ਼ੌਂਕੀ ਆ।
ਹਾਂ।
ਮੈਂ ਠੀਕ ਆ ਤਾਈ, ਕਹਿੰਦਾ ਦਸ਼ਾ ਬਦਲ ਕੇ ਰੱਖ ਦੇਣੀ ਤੇਰੇ ਮੰਗਲ ਸ਼ੁੱਕਰ ਦੀ, ਅੱਜ ਟੱਕਰਾਂ ਨੇ ਕਦੇ ਟੱਕਰਾਂਗੇ ਤੇ ਇੱਥੋਂ ਹੋ ਕੇ ਉੱਪਰ ਦੀ। ਕਹਿੰਦਾ ਐ ਮਨ ਦੇ ਵਿੱਚ ਹੌਸਲਾ ਰੱਖਣਾ ਚਾਹੀਦਾ ਵੀ ਆਪਾਂ ਕਿਸੇ ਨਾਲੋਂ ਮਾੜੇ ਨਹੀਂ ਹੈਗੇ, ਠੀਕ ਆ, ਆਪਦੇ ਆਪ ਨੂੰ ਚੰਗੇ ਸਮਝਣਾ ਚਾਹੀਦਾ, ਮਾੜੀਆਂ ਆਦਤਾਂ 'ਚ ਸੁਧਾਰ ਕਰੋ, ਠੀਕ ਆ, ਆਪਦੇ ਟੀਚੇ ਤੇ ਫੋਕਸ ਬਣਾ ਕੇ ਰੱਖੋ ਵੀ ਆਪਾਂ ਮੰਜ਼ਿਲ ਤੇ ਪਹੁੰਚਣੀ ਪਹੁੰਚਣਾ। ਜਿਹੜੇ ਬੰਦੇ ਨੇ ਮੰਜ਼ਿਲ ਵੱਲ ਸੋਚਿਆ ਹੋਇਆ, ਇਹ ਤਾਂ ਕਦੇ ਹੋਈ ਨਹੀਂ Mani Katron ਬੰਦਾ ਨਾ ਪਹੁੰਚਿਆ ਹੋਵੇ। ਹੁਣ ਤੈਨੇ ਸੋਚਿਆ ਨੀ ਵੀ ਭਗਵਾਨ ਤੈਨੂੰ ਐਡੀ ਦੂਰ ਲੈ ਜਾਊਗਾ, ਤੇਰਾ ਨਾਮ ਡਾਲਰਾਂ ਤੋਂ ਵੀ ਉੱਪਰ ਦਿਆ ਪਿਆ ਕਰ ਕੰਮ। ਕੋਈ ਕਮੈਂਟਰ ਜਿਹੜਾ ਹੈ ਜਾਂ ਕਿੱਡਾ ਮਰਜ਼ੀ ਆ, ਚਾਹੇ ਕੋਈ ਰਾਜਾ ਚਾਹੇ ਵਜ਼ੀਰ ਆ, ਹਰੇਕ ਬੰਦਾ ਜਾਣਦਾ ਵੀ ਕਾਤਰ ਵਾਲਾ ਮਣੀ ਕੌਣ ਆ। ਹਰੇਕ ਬੰਦੇ ਦੇ ਮਨ ਦੀ ਤਮੰਨਾ ਹੁੰਦੀ ਆ ਵੀ ਹੋਰ ਕਿਸੇ ਬਾਰੇ ਸਾਡਾ ਕਲੱਬ ਦੇ ਪ੍ਰਧਾਨ ਬਾਰੇ ਬੋਲਿਆ ਜਾਵੇ ਨਾ ਬੋਲਿਆ ਜਾਵੇ, ਤੇਰੇ ਬਾਰੇ ਜ਼ਰੂਰ ਅਗਲਾ ਬੋਲਦੀ ਬੋਲਦਾ, ਬੋਲਦਾ ਕਿ ਨਹੀਂ ਬੋਲਦਾ ਹੈ? ਤੇ ਭਗਵਾਨ ਦੇ ਰੰਗ ਹੁੰਦੇ ਨੇ। ਬਾਕੀ ਕੰਮ ਕਾਰ ਬੰਦੇ ਨੂੰ ਕਰਨਾ ਰਹਿਣਾ ਚਾਹੀਦਾ ਯਾਰ, ਕਿਸੇ ਦੇ ਹੱਥਾਂ ਕਣੀ ਨਹੀਂ ਝਾਕਣਾ ਚਾਹੀਦਾ। ਹੁਣ ਕੰਮ ਕਰਾਂਗੇ, ਬੇਬੇ ਬਾਪੂ ਨੂੰ ਵੀ ਖੁਸ਼ ਕਰਾਂਗੇ, ਠੀਕ ਆ, ਸੰਤੁਸ਼ਟੀ ਆ ਮਨ ਦੀ। ਕੰਮ ਤਾਂ ਹੁਣ ਕਬੱਡੀ ਨਾਲ ਜਿਹੜਾ ਬੰਦਾ ਜੁੜਿਆ ਹੋਇਆ, ਹਰ ਹਰੇਕ ਬੰਦੇ ਦੀ ਕਹਾਣੀ ਵਿੱਚ ਆਈ ਆ, ਠੀਕ ਆ। ਤੁਸੀਂ ਤੁਹਾਡਾ ਇੱਕ ਦੋ ਤਿੰਨ ਵਾਲਾ ਰੈਫਰੀ ਹੋਰ ਹੋਰ ਸਿਸਟਮ ਆ। ਜਿਹੜਾ ਬੰਦਾ ਹੁਣ ਉਹ ਇੱਕ ਮੁੰਡਾ ਸੀਰਾ ਜਰਗੜੀ ਆ, ਸੀ ਸੋਮੇ ਉਸਤਾਦ ਨੇ ਉਹਦੀ ਪੋਸਟ ਪਾਈ ਹੋਈ ਸੀ, ਉਹ ਬਾਹਰ ਭੇਜਦਾ ਹੁਣ ਕਹਿੰਦੇ, ਉਹ ਵੀ ਕਬੱਡੀ ਦਾ ਖਿਡਾਰੀ ਸੀ, ਠੀਕ ਆ। ਜਿਹੜਾ ਬੰਦਾ ਕਬੱਡੀ ਨਾਲ ਜੁੜਿਆ ਯਾਰ, ਉਹਦੀ ਕਹਾਣੀ ਵਿੱਚ ਆਉਣੀ ਆਉਣੀ, ਆਪਣੀ ਤਾਂ ਬਈ ਕਰਤੀ ਭਗਵਾਨ ਨੇ ਸਭ ਦੀ ਕਰਤੀ, ਠੀਕ ਆ।
ਇੱਧਰ ਕੰਮ ਤੇ ਕਬੱਡੀ ਦਾ ਸਬੱਬ ਕਿਵੇਂ ਬਣਿਆ? ਕਬੱਡੀ 'ਚ ਕਿਹਦੀ ਬਦੌਲਤ ਆਇਆ?
ਕਬੱਡੀ ਦੀ ਬਦੌਲਤ ਉਹਦਾ ਬਾਲੂ ਆਪਣਾ ਯਾਰ ਰਸਤਾ ਜਿਹਾ ਮੈਂ ਦੇਖਦਾ ਹੁੰਦਾ ਸੀ ਜੱਟ ਤੇ ਜਦੋਂ ਜਵਾਨੀ ਆਈ ਸੀ, ਉਹ ਬੱਸ ਚੜ੍ਹਦਾ ਸੀ ਸਾਢੇ ਸੱਤ ਵਾਲੀ, ਫਿਰ ਬਸ ਉਹਨੂੰ ਐਂ ਕਹਿੰਦੇ ਸੀ ਬਾਲੂ ਬੱਸ ਚੜ੍ਹ ਗਿਆ ਨੀ ਇੰਨੀ ਚੜ੍ਹਾਈ ਦੀ ਜੱਟ ਦੀ। ਬਸ ਐਂ ਫਿਰ ਸਰਕਲ ਚੱਲਦਾ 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 ਹੌਲੀ ਹੌਲੀ ਕਬੱਡੀ ਨਾਲ ਜੁੜਦੇ ਗਏ। ਬੋਲਣਾ ਤਾਂ ਪਹਿਲਾਂ ਹੀ ਸ਼ੁਰੂ ਤੋਂ ਹੀ ਤੇਜ਼ ਸੀ ਬੋਲ ਬਾਣੀ ਆਪਣੀ, ਫਿਰ ਐਂ ਚੱਲਦੇ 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 ਫਿਰ ਚੱਲ ਪਈ ਕਹਾਣੀ, ਆ ਗਈ ਮੇਚ। ਫਿਰ ਬਾਅਦ ਚ ਜਦੋਂ ਦੇਖਿਆ ਦੋ ਹਜ਼ਾਰ ਸੋਲਾਂ ਚ ਵੀ ਯਾਰ ਔਖਾ ਮੰਗਣਾ ਕਰਨਾ ਵੀ ਬੁਰਾ ਹਾਲ ਆ, ਜਦ ਆ ਭਗਵਾਨ ਦੀ ਮਿਹਰ ਹੋਈ, ਆਪੇ ਅੱਗੇ ਆ ਜਾਵਾਂਗੇ, ਠੀਕ ਆ। ਪਰ ਐਂ ਆ ਵੀ ਮੰਗਣ ਨਾਲੋਂ ਤਾਂ ਮਿਹਨਤ ਚੰਗੀ ਆ, ਵੀ ਮਿਹਨਤ ਕਰਦੇ ਆ ਆਪਾਂ, ਕਦੇ ਨਾ ਕਦੇ ਦਾ ਫਲ ਜ਼ਰੂਰ ਭਗਵਾਨ ਲਾਊ। ਉਹ ਸੱਬੇ ਦੀ ਮਾਤਾ ਨੀ, ਇੱਕ ਆ ਮੈਂ ਇੰਟਰਵਿਊ ਜੀ ਸੁਣ ਰਿਹਾ ਸੀ ਉਹਦੀ, ਕਹਿੰਦੀ ਮੇਰਾ ਪੁੱਤ ਕਹਿੰਦੀ ਉਹ ਕਰਦਾ ਸੀ ਸਿਕਿਉਰਿਟੀ ਗਾਰਡ।
ਹਾਂ ਹਾਂ।
ਹੁਣ ਦੇਖ ਲੈ, ਕਹਿੰਦਾ ਨਾ ਕਰਕੇ ਫਲਾਈ ਆਵਾਂ, ਕਹਿੰਦਾ ਫਲਾਈ ਤੇਰਾ ਯਾਰ ਆ ਹੈ।
ਠੀਕ ਹੈ, ਪਾਉਂਦਾ ਪੂਰੀ।
ਹਾਂ, ਉਹ ਗ- ਗ- ਹਾਂ, ਦੇ ਲੋਕਡਾਊਨ ਤੋਂ ਵੀ ਉੱਪਰ ਜਿਹਾ ਕੰਮ।
ਲਾਉ ਨਾਲ ਲਾ ਰੱਖਿਆ ਉਹਨੇ।
ਉਹ ਦੇਖ ਲੈ, ਲੈਟਰ ਤੇ ਵੀ ਗਾਣਾ ਗਾਦਾ, ਕਹਿੰਦਾ ਪਤਾ ਨੀ ਕਿ ਪਾਉਣਾ ਪਾਉਣਾ ਸੀ ਪੰਜਾਬ ਇਕੱਠਾ, ਲੈਟਰ ਤੇ ਹੋਇਆ ਕੁੜੇ ਦੀ ਲਾਈਨ ਚ ਭਗਵਾਨ ਦੀ ਕਿਰਪਾ ਹੋ ਜਾਂਦੀ ਹੈ ਤਾਂ ਫਿਰ ਕਹਾਣੀ ਵਿੱਚ ਆ ਜਾਂਦੀ ਆ।
ਤੇ ਬਾਈ ਨਾਲ ਕਿਵੇਂ ਪਿਆਰ ਆ ਤੇਰਾ, ਪ੍ਰੋਫੈਸਰ ਨਾਲ?
ਪ੍ਰੋਫੈਸਰ ਆਪਣਾ ਵੱਡਾ ਭਾਈ ਆ, ਇਹ ਬਹੁਤ ਵਧੀਆ ਜਿਉਂਦਾ ਰਿਹਾ ਆਪਣਾ ਭਾਈ, ਠੀਕ ਆ। ਆਪਣੇ ਮਾੜੇ ਟਾਈਮ 'ਚ ਵੀ ਉਹਨੇ ਆਪਣਾ ਸਾਥ ਨਹੀਂ ਛੱਡਿਆ, ਬਥੇਰਾ ਮਾੜਾ ਟਾਈਮ ਵੀ ਹੰਢਾਇਆ ਤੇਰੇ ਭਾਈ ਨੇ, ਪਰ ਸ਼ੋਅ ਨਹੀਂ ਹੋਣ ਦਿੱਤਾ ਆਪਾਂ ਕਿਸੇ ਨੂੰ ਵੀ ਸਾਡੇ ਤੇ ਮਾੜਾ।
ਹਾਂ ਸੱਚ, ਉਹ ਗੱਲ ਦੱਸ ਕਿ ਯਾਰ ਉਹ ਮੈਂ ਤੈਂ
ਮਾੜਾ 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 ਟਾਈਮ ਬੰਦੇ ਦੇ ਆਪਦੇ ਲੱਛਣ ਹੀ ਆਉਂਦਾ, ਠੀਕ ਆ। ਹੁਣ ਜਿਹੋ ਜਿਹਾ ਤੁਹਾਡਾ ਸੰਗ ਹੋਊਗਾ, ਉਹੇ ਜਿਹੀ ਬੰਦਾ ਬਣ ਜਾਣਾ, ਠੀਕ ਆ। ਹੁਣ ਆ ਮੇਰੇ ਆੜੀ ਨੇ ਕੁਰੀਆਂ ਬਿੱਲੇ ਨੇ ਆਪਣੇ ਨਾਲ ਰਹਿੰਦੇ ਨੇ ਸਾਰੀ ਸਾਰੀ ਦਿਹਾੜੀ। ਜਦੋਂ ਮੈਂ ਗਲਤ ਸੰਗ ਦਾ ਸ਼ਿਕਾਰ ਹੋਇਆ ਸੀ, ਇਹ ਵੀ ਰੋਕਦੇ ਹੁੰਦੇ ਤੇ ਫਿਰ ਹੌਲੀ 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 ਦੋ ਹਜ਼ਾਰ ਵੀਹ ਚ ਤੇ ਮੇਰਾ ਵੱਡਾ ਭਾਈ ਜਿਉਂਦਾ ਰਿਹਾ, ਉਹਨੇ ਮੈਨੂੰ ਰੋਕਿਆ ਟੋਕਿਆ। ਬੰਦਾ ਮੈਨੂੰ ਬੁਰਾ ਲੱਗਦਾ ਸੀ ਵੀ ਇਹ ਕਿੱਧਰੋਂ ਦੱਦ ਲੱਗ ਰਿਹਾ ਯਾਰ। ਹੁਣ ਤਾਂ ਐ ਸੋਚੀਦਾ ਵੀ ਯਾਰ ਉਹਦੇ ਆਪਾਂ ਪੈਰ ਧੋ ਕੇ ਵੀ ਪੀਏ ਉਹ ਵੀ ਘੱਟ ਨੇ, ਵੱਡੇ ਭਾਈ ਤਾਂ ਵੱਡੇ ਭਾਈ ਹੁੰਦੇ ਨੇ, ਠੀਕ ਆ। ਇਹ ਕਮੈਂਟਰੀ ਚੋਂ ਵੀ ਇਸੇ ਚੱਕਰ 'ਚ ਥੋੜਾ ਜ਼ਿਆਦਾ ਦੂਰ ਹੋ ਗਿਆ ਮੈਂ, ਗਲਤ ਸੰਗਤ ਦਾ ਸ਼ਿਕਾਰ ਹੋ ਗਿਆ। ਕਈ ਬੰਦੇ ਐ ਸੋਚਦੇ ਨਾ ਵੀ ਨਸ਼ੇ ਨਾਲ ਬੰਦਾ ਤਕੜਾ ਹੋ ਜਾਂਦਾ, ਨਸ਼ੇ ਨਾਲ ਕੋਈ ਤਕੜਾ ਨਹੀਂ ਹੋਇਆ। ਗੁਰਜੀਤ ਤੂਤਕਣੀ ਨਿਗਾਹ ਮਾਰ ਲਿਓ, ਹੋਰ ਵੀ ਪੰਜ ਸੱਤ ਪਲੇਅਰ ਹੈਗੇ, ਠੀਕ ਆ, ਵੀ ਨਸ਼ੇ ਨਾਲ ਕੋਈ ਬੰਦਾ ਤਕੜਾ ਨਹੀਂ ਹੋਇਆ, ਇਹ ਤਾਂ ਹੰਡਰਡ ਪਰਸੈਂਟ ਗਰੰਟੀ ਆ। ਜੇ ਕੋਈ ਬੰਦਾ ਕਹਦੇ ਮੈਂ ਨਸ਼ੇ ਨਾਲ ਤਕੜਾ ਹੋਇਆ, ਹਾਂ ਐ ਵੀ ਮਾੜਾ ਮੋਟਾ ਪ੍ਰਦਰਸ਼ਨ ਅੰਨਾ ਹੋ ਕੇ ਬੰਦਾ ਕਰ ਲੈਂਦਾ, ਠੀਕ ਆ, ਡੱਕ ਕੇ ਪਤਾ ਨਹੀਂ ਲੱਗਦਾ ਬੰਦੇ ਨੂੰ, ਉਹ ਥੋੜੇ ਟਾਈਮ ਦੀ ਕਹਾਣੀ ਹੁੰਦੀ ਆ, ਠੀਕ ਆ। ਉਹ ਦੋ ਚਾਰ ਦਿਨਾਂ 'ਚ ਬੰਦਾ ਆਪਦਾ ਨਾਲੇ ਤਾਂ ਸ਼ਕਲ ਸੂਰਤ ਤੋਂ, ਨਸ਼ੇ ਪੱਤੇ ਨਾਲ ਸ਼ਕਲ ਸੂਰਤ ਵਿਗੜ ਜਾਂਦੀ ਆ। ਤੁਸੀਂ ਆਪ ਦੇਖ ਲਈ ਕਿ ਤੇਰੇ ਪਿੰਡ 'ਚ ਵੀ ਹੋਣਗੇ ਮੁੰਡੇ, ਉਹਨਾਂ ਦਾ ਪਹਿਲਾਂ ਵਾਲਾ ਰੂਪ ਵੀ ਦੇਖ ਲਈ, ਜਿਹੜੇ ਹੁਣ ਕਰਦੇ ਨੇ ਸ਼ਕਲਾਂ ਦੇਖ ਲੈ, ਵਧੀਆ ਘਰਾਂ ਦੇ ਜਵਾਕ ਆ, ਜਿਨ੍ਹਾਂ ਦੇ ਖੱਟੇ ਰੰਗ ਦੀ ਚਾਹੇ ਪੀਲੇ ਰੰਗ ਦੀ, ਕਿਹੜੇ ਮਰਜ਼ੀ ਰੰਗ ਦੀ ਟੀ-ਸ਼ਰਟ ਪਾ ਲਾ, ਜਿਹੜੀ ਬੋਲਦੀ ਹੁੰਦੀ ਸੀ ਪਾਈ ਉਹਨੂੰ, ਚਾਹੇ ਤੂੰ ਕਿਹੜੇ ਮਰਜ਼ੀ ਰੰਗ ਦੀ ਪਾ ਲਾ, ਉਹ ਭੈੜੀ ਲੱਗਦੀ ਆ। ਸ਼ਕਲਾਂ ਦੇ ਤਾਂ ਪੰਤਾਲੀ ਵੱਜੇ ਪਏ ਲੋਕਾਂ ਦੇ, ਬਾਰਾਂ ਵੱਜਦੇ ਨੇ, ਪੰਤਾਲੀ ਵੱਜਦੇ ਨੇ ਵੀਰੇ, ਇੰਨੇ ਮਾੜੇ ਹਾਲਾਤ ਨੇ ਯਾਰ। ਤੇ ਮੇਰੀ ਬੇਨਤੀ ਹੈ ਵੀ ਨਵੇਂ ਮੁੰਡਿਆਂ ਨੂੰ ਵੀ ਬਾਈ ਬਣ ਕੇ, ਨਸ਼ਾ ਪੱਤਾ ਬੰਦੇ ਨੂੰ ਹੰਡਰਡ ਪਰਸੈਂਟ ਫੇਲ ਕਰਦਾ। ਉਹ ਖਾਣ ਪੈਣੀ ਵਾਲਾ ਗਾਣਾ ਨਹੀਂ ਆਇਆ ਸੀ, ਉਹ ਗਾਣੇ ਨੇ ਮੇਰੀ ਜ਼ਿੰਦਗੀ ਬਣਾ ਦਿੱਤੀ। ਮੈਂ ਭਾਰਤ ਵੀ ਤੇਰੇ ਸਾਹਮਣੇ ਤੋਂ ਬੋਲਿਆ ਸੀ ਵੀ ਆਹ ਵੀ ਗੱਲ ਪੱਕੀ, ਜੇ ਤਰੱਕੀ ਕਰਨੀ ਮਾੜੇ ਸੰਗ ਕੋਲੋਂ ਬੰਦਾ ਦੂਰ ਚਾਹੀਦਾ।
ਹਾਂ।
ਕਹਿੰਦਾ ਆਦਤਾਂ 'ਚ ਪੈਂਦਾ ਹੈ ਸੁਧਾਰ ਕਰਨਾ, ਕੱਲੀ ਮਿਲੇ ਨਾ ਮੰਜ਼ਲ ਯਾਰੋ ਘਰ ਛੱਡ ਕੇ। ਕਹਿੰਦੇ ਛੱਡੇ ਨਾ ਜੇ ਪੈਰ ਬੰਦਾ ਹੁੰਦਾ ਨਹੀਂ ਫਲਾਪ, ਹਿੱਟ ਹੁੰਦਾ ਨਹੀਂ ਪੁਰਾਣੇ ਕਦੇ ਯਾਰ ਛੱਡ ਕੇ। ਹਾਂ, ਯਾਰ ਪੁਰਾਣੇ ਹੋਣੇ ਚਾਹੀਦੇ ਨੇ, ਕਿਉਂ ਉਹਨਾਂ ਨੂੰ ਆਪਣੇ ਬਾਰੇ ਪਤਾ ਹੁੰਦਾ ਵੀ ਇਹ ਕਿੱਥੇ ਜਾਂਦਾ ਕਿੱਥੇ ਆਉਂਦਾ। ਐਂ ਤਾਂ ਨਿੱਤ ਨਵੇਂ ਯਾਰ ਬਦਲੀ ਜਾਓ, ਜੇ ਤੁਹਾਡੀ ਜੇਬ 'ਚ ਚਾਰ ਪੈਸੇ ਨੇ, ਚਾਹੇ ਡੇਲੀ ਪੰਜ ਸੱਤ ਹਜ਼ਾਰ ਬਣਾਈ ਚੱਲ, ਬਣਦੇ ਜਾਣਗੇ। ਪਰ ਇਹ ਜਦੋਂ ਬੰਦੇ ਦਾ ਟਾਈਮ ਆਉਂਦਾ ਨਾ, ਉਦੋਂ ਟਾਈਮ ਸਾਂਭ ਕੇ ਰੱਖਣਾ ਚਾਹੀਦਾ। ਆਪਦੇ ਜਿਹੜੇ ਨਾਲ ਦੇ ਮਾੜੀਆਂ ਆਦਤਾਂ 'ਚ ਮਾੜੇ ਹੋਏ ਹੁੰਦੇ ਨੇ, ਉਹਨਾਂ ਨੂੰ ਬਾਂਹ ਫੜ ਕੇ ਉੱਪਰ ਕਰਨਾ ਚਾਹੀਦਾ।
ਐ ਨਹੀਂ ਹੈਗਾ ਵੀ ਯਾਰ ਇਹਦਾ ਨਸ਼ੇ ਪੱਤੇ ਨਾਲ ਇਹਦਾ ਕਰੈਕਟਰ ਡਾਊਨ ਹੋਇਆ ਹੋਇਆ ਵੀ ਜੇ ਮੇਰੇ ਨਾਲ ਮੋਟਰਸਾਈਕਲ ਤੇ ਬਹਿ ਜੂ ਜਾਂ ਮੇਰੇ ਨਾਲ ਗੱਡੀ 'ਚ ਬਹਿ ਜੂ, ਖਬਰ ਮੇਰਾ ਵੀ ਸਿਬਲ ਸਕੋਰ ਡਾਊਨ ਹੋ ਜੂ। ਠੀਕ ਆ, ਹਰੇਕ ਬੰਦੇ ਦਾ ਸਿਬਲ ਸਕੋਰ ਆਪਦਾ ਹੁੰਦਾ, ਨਾ ਕਿ ਕਿਸੇ ਦਾ। ਜਿਹੜਾ ਤੁਹਾਡੇ ਨਾਲ ਯਾਰ ਦੋਸਤ ਆ, ਜੇ ਉਹ ਗਲਤ ਆ ਤੁਸੀਂ ਸਹੀ ਹੋ, ਠੀਕ ਆ, ਐ ਨਹੀਂ ਹੈਗਾ ਵੀ ਤੁਹਾਡੇ ਤੇ ਧੱਬਾ ਲੱਗ ਜੂ। ਜਦੋਂ ਤੁਸੀਂ ਗਲਤ ਹੋਵੋਗੇ ਫੇਰ ਤੁਹਾਡੇ ਤੇ ਧੱਬਾ ਲੱਗੂ, ਚਾਹੇ ਤੁਹਾਡੇ ਨਾਲ ਸਾਰੀ ਜ਼ਿੰਦਗੀ ਫਿਰੀ ਜਾਵੇ, ਉਹਦੇ ਘਰ ਦੇ ਵੀ ਐਂ ਕਹਿਣਗੇ ਵੀ ਯਾਰ ਸਾਡੇ ਮੁੰਡੇ ਨੂੰ ਉਹਨੇ ਐਂ ਬਚਾ ਰੱਖਿਆ, ਨਹੀਂ ਤਾਂ ਉਹਨੂੰ ਚੱਲ ਰਿਹਾ ਹੁੰਦਾ ਵੀ ਸਾਡਾ ਜਵਾਕ ਆ। ਕਈਆਂ ਨੇ ਮੋੜ ਵੀ ਦਿੱਤੇ। ਹੁਣ ਮੈਥੋਂ ਭ- ਮੈਨੂੰ ਭਗਵਾਨ ਨੇ ਉੱਥੋਂ ਮੋੜਦਾ ਜਿੱਥੇ ਲੋਕਾਂ ਦੇ ਭੋਗ ਦੀ ਖਬਰ ਆਉਂਦੀ ਆ। ਉਹ ਕਿਵੇਂ ਮੋੜਤਾ? ਮੇਰੇ ਮਾਂ ਦੀਆਂ ਦੁਆਵਾਂ, ਯਾਰ ਦੋਸਤ ਆਪਣੇ, ਉਹੀ ਨਾ ਵੀ ਸ- ਚੰਗਾ ਸੰਗ, ਚੰਗਾ ਸੰਗ ਆ ਜੇ ਜਦੋਂ ਜ਼ਿੰਦਗੀ ਦੇ ਵਿੱਚ ਫਿਰ ਕਹਾਣੀ ਮੇ- ਮੇਚ ਆ ਜਾਂਦੀ ਆ, ਭਗਵਾਨ ਕਿਰਪਾ ਕਰੇ ਦਿੰਦਾ ਆਪਣੇ ਤੇ। ਮੈਂ ਕਰਤੀ ਸਾਈ ਓਕੇ ਰਿਪੋਰਟ ਮਣੀ ਜਾਨ।
ਇਹ ਆ ਸ਼ੌਂਕੀ ਐ ਬਟੜਿਆਂ ਦਾ।
ਹਾਂ ਨਾ ਠੀਕ ਹੈ ਜਾਨ, ਓਕੇ ਆ।
ਤੇ ਉਹ ਕਿੰਨਾ ਟਾਈਮ ਹੋ ਗਿਆ ਤੂੰ ਆਹ ਕੰਮ ਚ ਆਏ ਨੂੰ?
ਮੈਂ ਲੱਗਿਆ ਸੀ ਦੋ ਹਜ਼ਾਰ ਸੋਲਾਂ ਚ। ਉਸਤਾਦ ਜੀ ਮੇਰੇ ਸੋਨੂ ਭਾਰ ਸਿੰਘ ਜੀ, ਉਹਨਾਂ ਨੇ ਮੈਨੂੰ ਦੋ ਕੁ ਸਾਲਾਂ ਚ ਬਸ ਕਹਾਣੀ ਮੇਚ ਕਰਤੀ। ਦੋ ਸਾਲਾਂ ਤੋਂ ਬਾਅਦ ਆਪਾਂ ਆਪਦੀ ਦੁਕਾਨ ਕਰੀ ਆ। ਐ ਨੀ ਵੀ ਭੜਕਣਾ ਹੀ ਆ ਚ ਵੀ ਬੰਦਾ ਉੱਥੇ ਲੱਗ ਗਿਆ, ਉੱਥੇ ਵਗ ਗਿਆ, ਉੱਥੇ ਲੱਗ ਗਿਆ, ਉੱਥੇ ਵਗ ਗਿਆ। ਸਿੱਧੇ ਹੀ ਐਨ ਫਲਾਈ ਦਾ ਕੰਮ ਕਰਤਾ ਵੀ ਸਿੱਧੀ ਆਪਦੀ ਸਿਸਟਮ।
ਹਿੱਟਾ ਫਿੱਟਾ ਕੰਮ।
ਹਾਂ, ਇੱਟਾ ਫਿੱਟਾ ਲਿੱਟਾ ਕਹਾਣੀ ਤੇਰੇ ਯਾਰ ਦੀ ਆ।
ਲੈ ਹੁਣ ਜਿਹੜੇ ਤੈਨੂੰ ਤੈਨੂੰ ਦੇਖਦੇ ਆ ਉਹਨਾਂ ਨੂੰ ਕੁਝ ਕਹਿਣਾ ਚਾਹਣਾ ਤੂੰ?
ਹਾਂ ਬਸ ਓਕੇ ਆ ਯਾਰ, ਉਹ ਲਵ you ਆ। ਦੇਖਦੇ ਸਾਰੇ ਪਿਆਰ ਕਰਦੇ ਆ, ਆਪਣੇ ਆੜੀ ਬਥੇਰੇ ਨੇ, ਪਰ ਐ ਆ ਵੀ ਇਜ਼ਹਾਰ ਨਹੀਂ ਕਰਦੇ। ਆਪਾਂ ਨੂੰ ਦਿਲੋਂ ਚਾਹਣ ਵਾਲੇ ਬਥੇਰੇ ਨੇ, ਠੀਕ ਆ, ਆਪਾਂ ਨੂੰ ਮਿੱਤਰ ਪਿਆਰੇ ਬਥੇਰੇ, ਮਿੱਤਰ ਪਿਆਰੇ ਬਥੇਰੇ ਫੋਨ ਕਰਦੇ ਨੇ ਵੀ ਸ਼ੌਂਕੀ ਉਸਤਾਦ ਤੂੰ ਸਾਨੂੰ ਫੋਨ ਫਾਨ ਕਰਦੀ ਨਹੀਂ ਹੈਗਾ। ਆਪਾਂ ਨਾ ਵੀਰੇ ਫੋਨ ਵੀ ਛੋਟਾ ਰੱਖਿਆ ਹੋਇਆ, ਚੱਲ ਤੈਨੂੰ ਤਾਂ ਦਿਖਾ ਦਿੰਦੇ ਆ, ਮੈਂ ਤਾਂ ਫੋਨ ਵੀ ਛੋਟਾ ਰੱਖਿਆ ਹੋਇਆ, ਠੀਕ ਆ। ਵੀ ਯਾਰ ਜਦੋਂ ਜਿਹੜੇ ਕੌਡੀ ਵਾਲੇ ਨੇ, ਕੌਡੀ ਵਾਲਿਆਂ ਨੇ ਬਦਨਾਮ ਕਰ ਰੱਖਿਆ ਕੌਡੀ ਦਾ ਸਰਕਲ, ਠੀਕ ਹੈ। ਕਿਤੇ ਚੇਪੀਆਂ ਬਾਹਰੇ ਹੋ ਰਹੇ ਨੇ, ਅਗਲਾ WhatsApp ਦੇ ਨੰਬਰ ਲੈ ਕੇ ਹੈਲੋ ਹਾਏ ਸਤਿ ਸ੍ਰੀ ਅਕਾਲ ਬੁਰੇ ਹਾਲ ਬਣ ਕੇ ਦਿਹਾੜੇ, ਠੀਕ ਆ। ਅਗਲੇ ਨੂੰ ਵੰਗਾਰ ਪਾ ਕੇ ਮੈਂ ਜਵਾਕ ਦੀ ਫੀਸ ਭਰਨੀ ਆ ਬਈ ਯਾਰ, ਅਗਲਾ ਤਰਸ ਆ ਜਾਂਦਾ ਯਾਰ, ਜਿਹੜਾ ਬੰਦਾ ਕੰਮ ਕਰਨ ਵਾਲਾ ਹੁੰਦਾ ਉਹਨੂੰ ਤਰਸ ਆ ਜਾਂਦਾ ਵੀ ਚੱਲ ਯਾਰ ਜੇ ਰੱਬ ਨੇ ਆਪਾਂ ਨੂੰ ਦਿੱਤਾ ਆਪਾਂ ਦੇ ਦਿੰਦੇ ਆ, ਠੀਕ ਆ। ਬਹਾਨਾ ਲਾ ਕੇ ਅੱਜ ਹੋਰ ਬਹਾਨਾ ਲਾ ਕੇ, ਅੱਜ ਕੱਲ ਨੂੰ ਹੋਰ ਬਹਾਨਾ ਲਾ ਕੇ, ਠੀਕ ਆ, ਉਹਨਾਂ ਦੇ ਮਨੋਂ ਬੰਦਿਆਂ ਦੇ ਫਿੱਕ ਪੈ ਗਈ ਵੀ ਇਹਦਾ ਸਾਰੀ ਇਹ ਜਿਹੇ ਨੇ ਕੌਡੀ ਵਾਲੇ ਮੰਗ ਤੇ, ਠੀਕ ਆ। ਇਹ ਸਰਕਲੇ ਸਾਲਾ ਐਸਾ ਹੋਇਆ ਪਿਆ। ਪਰ ਮੇਰੀ ਫੇਰ ਬੇਨਤੀ ਆ ਵੀ ਬਈ ਆਪਦੇ ਪੈਰੀਂ ਆਪ ਬਣਿਆ ਕਰੋ, ਠੀਕ ਆ, ਮਿਹਨਤ ਕਰਿਆ ਕਰੋ, ਫੇਰ ਚੰਗਾ ਟਾਈਮ ਆਉਂਦਾ।
ਲਵ ਜੂ ਆ।
ਹਾਂ, love you, okay, love you ਆ ਜਾਵਾਂ। ਹਾਂ, ਮੇਰੇ ਯਾਰ ਦੋਸਤ ਆ, ਉਹ ਤਾਂ ਐ ਕਹਿੰਦੇ ਨੇ ਵੀ ਕਿਉਂਕਿ ਜਾਨ ਚਾਹੀਦੀ ਹੈ ਜਾਨ ਲੈ ਲੈ, ਜੇ ਸਾਹ ਚਾਹੀਦੀ ਨੇ ਸਾਹ ਲੈ ਲਾ, ਬਸ ਜਾਨ ਛਿੜਕਦੇ ਨੇ ਪੂਰੀ, ਐਨ ਜਿਉਂਦੇ ਰਹਿਣ ਆਪਣੇ ਸਾਰੇ ਭਾਈ। ਬਾਹਰ ਵੀ ਆਪਣੇ ਮਿੱਤਰ ਪਿਆਰੇ ਗਏ ਹੋਏ ਨੇ। ਆ ਪਿੱਛੇ ਜਿਹੇ ਦੇਖ ਲਾ, ਆਪਾਂ ਨੂੰ ਮੋਟਰਸਾਈਕਲ ਦਿੱਤਾ, ਤੂੰ ਵੀ ਹੈਗਾ ਸੀ ਘਰਾਚੋਂ, ਠੀਕ ਆ।
ਹਾਂ।
ਮੈਨੂੰ ਕਹਿੰਦੇ ਤੈਨੂੰ ਮੋਟਰਸਾਈਕਲ ਦੇਣਾ ਕਿਉਂਕਿ ਆ ਪਰਵਿੰਦਰ ਬਰਾੜ ਆਪਣਾ ਭਾਈ, ਠੀਕ ਆ, ਬਲਜਿੰਦਰ ਮੌੜ ਝਨੇੜੀ ਵਾਲਾ ਅਮਨ, ਠੀਕ ਆ, ਕੋਨੀ ਉਰੀਆਂ ਸਾਰੇ ਭਾਈ ਨੇ ਆਪਣੇ। ਬਲਜਿੰਦਰ ਮੌੜ ਉਰੀਆਂ ਨੇ ਜਦੋਂ ਗੱਲ ਕਰੀ ਉਹਨਾਂ ਨਾਲ, ਮੈਂ ਤਾਂ ਮੋਟਰਸਾਈਕਲ ਆ ਵੀ ਕਿ- ਆ ਪਰਵਿੰਦਰ ਉਰੀਆਂ ਕਹਿੰਦੇ ਤੈਨੂੰ ਮੋਟਰਸਾਈਕਲ ਦੇਣਾ, ਕਹਿੰਦਾ ਵੀ ਕੀ ਸਿਸਟਮ ਆ? ਮੈਂ ਯਾਰ ਵੀ ਤੂੰ ਤਾਂ ਮੇਰਾ ਸਰਦਾ ਮਤਲਬ ਹੈਗਾ ਬੁਲਟ ਤਾਂ। ਕਹਿੰਦੇ ਛੋਟੇ ਵਾਲਾ ਮੋਟਰਸਾਈਕਲ ਵਾਲਾ ਫਿਰ ਤੂੰ ਨਹੀਂ ਹੈਗਾ।
ਮੈਂ ਕਿਹਾ ਯਾਰ ਨਹੀਂ, ਮੈਂ ਕਾਹਦੇ ਪਿੱਛੇ ਆਪਾਂ ਖਰਚ ਕਰਾਉਣਾ। ਫਿਰ ਦੇਖ ਲਾ ਉਹਨਾਂ ਨੇ ਕਾਰਵਾਈ ਕੈੜੀ ਪਾਤੀ। ਰਾਮਪੁਰਾ ਰੋਡ ਤੋਂ ਜਦੋਂ ਪਿੰਡ ਨੂੰ ਜਾਈਦਾ, ਬਸ ਲੋਕ ਦੇਖਦੇ ਨੇ, ਭਗਵਾਨ ਦੀ ਕਿਰਪਾ। ਮੋਟਰ ਮੈਨੂੰ ਤਾਂ ਘੱਟ ਦੇਖਦੇ, ਮੋਟਰਸਾਈਕਲ ਨੂੰ ਜ਼ਿਆਦਾ ਦੇਖਦੇ ਨੇ।
ਚੌਂਕੀ ਜਾਂਦਾ ਹੈ।
ਐ ਆਪਾਂ ਤਾਂ ਕੌਣ ਆ। ਹੂੰ, ਓਕੇ ਰਿਪੋਰਟ ਜਮਾ ਯਾਰ।
ਧੰਨਵਾਦ ਬਾਈ ਤੇਰਾ, ਸਾਨੂੰ ਟਾਈਮ ਦਿੱਤਾ ਤੈਂ।
ਧੰਨਵਾਦ ਕਾਹਦਾ, Mani Katron ਵਾਲਾ ਤੂੰ ਭਾਈ ਆ ਆਪਣਾ, ਭਾਈਆਂ ਦੀ ਕਾਹਦਾ ਧੰਨਵਾਦ ਹੁੰਦਾ ਯਾਰ।
ਇਹ ਬਾਈ ਚੌਂਕੀ ਆ, ਵੀਡੀਓ ਨੂੰ ਕਰਦੇ ਵੱਧ ਤੋਂ ਵੱਧ ਸ਼ੇਅਰ, ਪਰ ਤੁਸੀਂ ਗੱਲਾਂ ਸੁਣੇ ਬੰਦੇ ਦੀਆਂ ਯਾਰ ਇਹਦੀਆਂ।
ਮੈਂ ਕਿਹੜਾ ਕੰਮ ਕਰ।
ਇਹ ਤਾਂ ਫਿਰ ਜਿਵੇਂ ਤੇਰੇ ਨਾਲ ਮੁੰਡੇ ਰਹਿੰਦੇ ਆ, ਇਹ ਤਾਂ ਫਿਰ ਜੀਰ ਵਾਂਗ ਰੱਖਦਾ ਪੂਰਾ।
ਹਾਂ, ਪੂਰਾ ਭਾਈ ਨੇ ਆਪਣੇ।
ਵੇਲੇ ਫਿਰ ਕੰਮ ਕਰ ਸੌਕੀ ਕੋਲ ਨਾਲ ਹੀ ਨਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਕਿਵੇਂ?
ਓਕੇ ਬਾਈ।
ਨਾਲ ਹੀ ਉਹਨਾਂ ਦਾ।
ਹਾਂ ਬਾਈ।
ਇਹਦਾ ਫਿਰ ਜੀਵ ਦਾ ਪੂਰਾ ਲਵਾ ਰਿਹਾ ਮੁੰਡਾ ਬਾਈ।
ਪੂਰਾ ਬਾਈ, ਪੂਰਾ ਧੱਕਾ ਪੈਂਦਾ।
ਨਜ਼ਾਰਾ ਸੀਗਾ ਪੂਰਾ।
ਪੂਰਾ ਪੂਰਾ ਓਕੇ ਰਿਪੋਰਟ ਹੈ।
ਕਿਵੇਂ ਕਿਵੇਂ ਲੱਗਦਾ ਕੰਮ ਕਰਕੇ ਇਹਦੇ ਨਾਲ?
ਪੂਰਾ ਵਧੀਆ ਬਾਈ।
ਆਪਦਾ ਮਨ ਮਹਿਸੂਸ ਹੁੰਦਾ?
ਹਾਂ ਹਾਂ ਬਾਈ, ਭਾਈ ਆਪਣਾ ਪੂਰੇ ਆਪਣੇ ਸਾਰੇ ਸ਼ੌਂਕ ਪੂਰੇ ਕਰਦਾ, ਓਕੇ ਰਿਪੋਰਟ ਹੈ।
ਕਿਉਂ ਇਹ ਬਾਈ ਸੌਕੀ ਦਾ ਸੌਕੀ ਸਿਰਾ ਗੱਲ ਆ ਤੇਰੀ ਯਾਰ।
ਨਾ ਨਾ, ਠੀਕ ਆ, ਭਗਵਾਨ ਦੀ ਕਿਰਪਾ।
ਵੀ ਕਈ ਵਾਰੀ ਨਾ ਹੁੰਦਾ, ਆਪਾਂ ਦੇਖਦਾ ਵੀ ਬਹੁਤ ਦੁਕਾਨਾਂ ਦੇਖੇ ਨੇ, ਹਰ ਥਾਂ ਤੇ ਕੋਈ ਕੰਮ ਜਿੱਥੇ ਲੱਗਿਆ ਹੁੰਦਾ, ਕੀ ਬੰਦੇ ਸਮਝਦੇ ਵੀ ਸਾਡਾ ਫਰਕ ਕਰਨਾ, ਪਰ ਜਿਹੜੇ ਹਿਸਾਬ ਨਾਲ ਬੰਦੇ ਦੀ ਗੱਲ ਦੱਸਣਾ ਵੀ ਸਾਨੂੰ ਭਾਈ ਸਮਝਦਾ, ਸਾਡੇ ਸੌ ਪੂਰੇ ਕਰਦਾ, ਬਸ ਫਿਰ ਸੌਕੀ ਸਹੀ ਕੰਮ।
ਹੂੰ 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 ਹੂੰ। ਨਾ ਨਾ, ਭਗਵਾਨ ਕਰਾਉਂਦਾ, ਆਪਾਂ ਕੌਣ ਕਰਨ ਵਾਲੇ। ਠੀਕ ਆ, ਜੇ ਜਾਂ ਤੁਸੀਂ ਕਰੋਗੇ, ਜੇ ਤੁਸੀਂ ਨੌਕਰ ਸਮਝੋਗੇ ਉਹ ਨੌਕਰ ਬਣ ਕੇ ਹੀ ਰਹੂਗਾ। ਜੇ ਤੁਸੀਂ ਉਹਨੂੰ ਮਾਲਕ ਸਮਝੋਗੇ, ਭਾਈ ਬਣਾ ਕੇ ਸਮਝੋਗੇ, ਉਹ ਭਾਈ ਹੀ ਰਹੂਗਾ, ਮਾਲਕ ਬਣ ਕੇ ਹੀ ਰਹੂਗਾ। ਚਾਹੇ ਕਿੱਥੇ ਮੇਰੇ ਵਾਂਗੂ ਆਜ਼ਾਦ ਪੰਛੀ ਹੋ ਕੇ ਕਿੱਧਰ ਮਰਜ਼ੀ ਰਹੋ, ਤੈਨੂੰ ਟੈਨਸ਼ਨ ਨਹੀਂ ਹੋਊਗੀ ਵੀ ਦੁਕਾਨ ਤੇ ਹੋ ਕੀ ਰਿਹਾ। ਨਹੀਂ ਤਾਂ ਕੁੰਡੀਆਂ ਸ਼ੁੰਡੀਆਂ ਬਹੁਤ ਚੱਲ ਰਹੀਆਂ ਨੇ, ਬਹੁਤ ਮੂਰਖ ਤੰਗਾ ਦੁਕਾਨਦਾਰ ਵੀ। ਪਰ ਭਾਈ ਖੱਟਣੇ, ਠੀਕ ਆ, ਜਾਨ ਵਾਰਨੀ ਪੈਂਦੀ ਆ, ਫਿਰ ਭਾਈ ਖੱਟੇ ਜਾਂਦੇ ਨੇ। ਠੀਕ ਆ, ਆਪਦੀ ਜੇਬ ਕਣੀ ਨੀ ਦੇਖਿਆ ਜਾਂਦਾ ਫਿਰ ਜਦੋਂ ਆਪਣੇ ਯਾਰ ਦੋਸਤ ਆਪਣੇ ਭਾਈ ਨੂੰ ਕਿਸੇ ਜਿਹੜਾ ਆਪਣੇ ਨਾਲ ਆਪਦੇ ਹੱਡ ਵਾਹੁੰਦਾ, ਜੇ ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਫਿਰ ਯਾਰ ਫਿੱਟੇ ਮੂੰਹ ਐਸੇ ਕਮਾਈ ਦੀ ਵੀ ਆਪਣੀ ਜੇਬ 'ਚ ਪੈਸੇ ਹੋਣ, ਜਿਹੜਾ ਆਪਣੇ ਨਾਲ ਰਹਿੰਦਾ ਉਹਦੇ ਮਨ 'ਚ ਐਂ ਰਹੇ ਜੇ ਵੀ ਯਾਰ ਆਪਾਂ ਕੇਸਬ ਦੇ ਰਸ ਮਲਾਈ ਵੀ ਖਾਣੀ ਸੀ, ਉਹ ਜਿਹੜੀ ਮਨ 'ਚ ਉਹ ਫਿਰ ਫਿੱਟੇ ਮੂੰਹ ਐਸੀ ਕਮਾਈ ਦੀ। ਠੀਕ ਆ, ਆਪਣੇ ਯਾਰ ਦੋਸਤ ਦੇ ਵੀ ਜਿਹੜਾ ਆਪਣੇ ਨਾਲ ਹੱਡ ਵਾਹੁੰਦਾ, ਠੀਕ ਆ, ਨਾਲ ਤੁਹਾਡੀ ਹੈਲਪ ਕਰਦਾ। ਬੰਦਿਆਂ ਨਾਲ ਹੀ ਕੰਮ ਆ, ਇਕੱਲਾ ਬੰਦਾ ਜੇ ਮੈਂ ਸੋਚਾਂ ਵੀ ਮੈਂ ਇਕੱਲਾ ਬੰਦਾ ਵੀ ਐਂ ਕਰ ਦੂੰ, ਇਕੱਲਾ ਨੀ ਕੁਛ ਕਰ ਸਕਦਾ। ਠੀਕ ਆ, ਕੰਮ ਆ ਜਿਹੜਾ ਬੰਦਿਆਂ ਨਾਲ ਆ। ਹੁਣ ਤੁਹਾਡੀ ਟੀਮ ਦੇਖ ਲੈ, ਜੇ ਨਾ ਬੰਦਾ ਫੋਨ ਚੱਕੇ ਗੋਲੀ ਮਾਰਨ ਜੀ ਕਰਦਾ ਹੁੰਦਾ ਨਾ ਵੀ ਯਾਰ ਆਹ ਕੀ ਹੋ ਗਿਆ। ਪਰ ਆਪਣੇ ਮੈਨੂੰ ਕਦੇ ਐ ਨਹੀਂ ਹੋਇਆ ਵੀ ਮੈਂ ਮੇਰੇ ਬੰਦੇ ਨੂੰ ਫੋਨ ਮਾਰਾਂ। ਅਗਲਾ ਤਾਂ ਫੋਨ ਮਾਰਨ ਦੀ ਲੋੜ ਹੀ ਨਹੀਂ ਪੈਂਦੀ, ਪਹਿਲਾਂ ਹਾਜ਼ਰ ਹੁੰਦੇ ਨੇ ਆਪਣੇ ਭਾਈ। ਓਕੇ ਰਿਪੋਰਟ ਜਮਾ। ਠੀਕ ਆ ਖੰਡਾ, ਓਕੇ, ਲਵ you ਆ।